ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਮੇਰੇ ਪਿੰਡ ਦੇ ਵਿੱਚ ਆਣ ਕੇ ਮਤਲਬ ਬਹੁਤ ਹੀ ਵਧੀਆ ਤਰੀਕੇ ਨਾਲ ਗੱਲਬਾਤ ਜਿਹੜੀ ਆ ਉਹ ਪੁੱਛ ਰਹੇ ਆ। ਮੇਰੀ ਮਿਸਿਜ ਜਿਹੜੀ ਪਿੰਡ ਦੀ ਸਰਪੰਚ ਵਾ, ਮੈਨੂੰ ਪਿੰਡ ਵਾਲਿਆਂ ਨੇ ਮਤਲਬ ਸਰਬਸੰਮਤੀ ਨਾਲ ਸਰਪੰਚ ਚੁਣਿਆ ਵਾ। ਮੈਂ ਚਾਹੁੰਦਾ ਕਿ ਵਧੀਆ ਤੋਂ ਵਧੀਆ ਉਹ ਪਿੰਡ ਦੇ ਕੰਮ ਜਿਹੜੇ ਆ ਕਰਵਾਏ ਜਾਣ ਅਤੇ ਮੈਂ ਬਹੁਤ ਧੰਨਵਾਦੀ ਹਾਂ ਪਿੰਡ ਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਬਣਾਇਆ।
ਠੀਕ ਆ। ਸਰਪੰਚ ਸਾਹਿਬ, ਪਹਿਲੀ ਵਾਰੀ ਸਰਪੰਚ ਬਣੇ ਹੋ ਕਿ ਜਾਂ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਹੋ?
ਮੈਂ ਪਹਿਲੀ ਵਾਰੀ ਪਿੰਡ ਦਾ ਸਰਪੰਚ ਬਣਿਆ ਜੀ, ਮੈਨੂੰ ਪਹਿਲੀ ਵਾਰੀ ਪਿੰਡ ਦਾ ਮੌਕਾ ਦਿੱਤਾ ਸਰਪੰਚ ਬਣਨ ਦਾ।
ਜੀ। ਪਿੰਡ ਦੇ ਨੌਜਵਾਨਾਂ ਵਾਸਤੇ ਪਲੇਟਫਾਰਮ ਕੀ ਹੋਵੇਗਾ?
ਮੈਂ ਚਾਹੁੰਦਾ ਕਿ ਪਿੰਡ ਦੇ ਵਿੱਚ ਸਭ ਤੋਂ ਪਹਿਲਾ ਮੁੱਦਾ ਜਿਹੜਾ, ਬਹੁਤ ਵਧੀਆ ਸਵਾਲ ਤੁਸਾਂ ਪੁੱਛਿਆ ਵਾ ਕਿ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਵਾ, ਇਸ ਨੂੰ ਮੈਂ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂ। ਜਿਹੜੇ ਕਿ ਮੁੰਡੇ ਪਿੰਡ ਦੇ ਵਿੱਚ ਇੱਧਰ ਨੂੰ ਤੁਰੇ ਆ ਨਸ਼ੇ ਵੱਲ ਨੂੰ, ਇਹ ਪਹਿਲੋਂ ਤੋਂ ਹੀ ਮੇਰੀ ਸੋਚ ਸੀਗੀ ਕਿ ਮੈਨੂੰ ਪਿੰਡ ਵਾਲੇ ਮੌਕਾ ਦੇਣ ਅਤੇ ਮੈਂ ਇਹਨਾਂ ਨੂੰ ਮਤਲਬ ਸਮਝਾਵਾਂ ਕਿ ਇੱਧਰ ਨੂੰ ਨਾ ਤੁਰੋ, ਵੱਧ ਤੋਂ ਵੱਧ ਤੁਸੀਂ ਆਪਣੇ ਪੜ੍ਹਾਈ ਵੱਲ, ਆਪਣੀ ਸਿਹਤ ਵੱਲ, ਆਪਣੇ ਨਸ਼ਿਆਂ ਤੋਂ ਮੁਕਤ ਹੋਵੋ ਅਤੇ ਆਪਣੇ ਵਧੀਆ ਕਾਰੋਬਾਰ। ਅਸੀਂ ਸੋਚ ਰੱਖਦੇ ਹਾਂ ਆਮ ਆਦਮੀ ਪਾਰਟੀ ਵੱਲੋਂ ਕਿ ਮਤਲਬ ਇਹਨਾਂ ਨੂੰ ਚੰਗੇ ਰਾਹ ਪਾਇਆ ਜਾਏ ਅਤੇ ਗੌਰਮੈਂਟ ਅਗਾੜੀ ਅਸੀਂ ਅਪੀਲ ਕਰਾਂਗੇ ਆਮ ਆਦਮੀ ਪਾਰਟੀ ਨੂੰ ਵੀ ਕਿ ਸਾਨੂੰ ਥੋੜ੍ਹਾ ਜਿਹਾ ਸਹਿਯੋਗ ਦਿਓ, ਇਹਨਾਂ ਦੀ ਅਸੀਂ ਮਦਦ ਕਰ ਸਕੀਏ, ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਅਤੇ ਵੱਧ ਤੋਂ ਵੱਧ ਪਿੰਡ ਦਾ ਜਿਹੜਾ ਵਿਕਾਸ ਕਰਾਇਆ ਜਾਏ।
ਸਰਪੰਚ ਸਾਹਿਬ, ਪਹਿਲੀ ਪੰਚਾਇਤ ਵੱਲੋਂ ਤੁਹਾਨੂੰ ਕੀ ਲੱਗਦਾ, ਕਿਹੜੇ ਅਧੂਰੇ ਕੰਮ ਰਹਿ ਚੁੱਕੇ ਨੇ, ਉਹ ਕਿਹੜੇ ਕਿਹੜੇ ਨੇ?
ਇਹ ਬਹੁਤ ਹੀ ਵਧੀਆ ਤੁਸਾਂ ਸਵਾਲ ਪੁੱਛਿਆ ਵਾ। ਸਾਡੇ ਪਿੰਡ ਦੇ ਵਿੱਚ ਇਹ ਕੋਈ ਪੰਚਾਇਤ ਦੀ ਜਗ੍ਹਾ ਨਹੀਂ ਗੀ, ਕੋਈ ਮਤਲਬ ਇਹੋ ਜਿਹਾ ਪਾਣੀ ਦੇ ਵਿਕਾਸ ਵਾਸਤੇ ਜਗ੍ਹਾ ਨਹੀਂ ਗੀ, ਕੋਈ ਰੂੜੀ ਘੱਟੇ ਵਾਸਤੇ ਜਗ੍ਹਾ ਨਹੀਂ ਗੀ। ਅਤੇ ਮੈਂ ਅਪੀਲ ਕਰਦਾ ਵਾਂ ਆਮ ਆਦਮੀ ਪਾਰਟੀ ਨੂੰ ਵੀ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ, ਅਸੀਂ ਵੀ ਪਿੰਡ ਦੇ ਨਾਲ ਸਹਿਮਤ ਹੋ ਕੇ ਅਤੇ ਕੋਈ ਜਗ੍ਹਾ ਲੱਭ ਸਕੀਏ। ਪਿੰਡ ਦੇ ਵਿੱਚ ਬਹੁਤ ਹੀ ਵਿਕਾਸ ਹੋਣ ਵਾਲੇ ਨੇ ਅਤੇ ਇਹ ਬੜਾ ਵਧੀਆ ਮਤਲਬ ਇੱਕ ਤੁਸਾਂ ਆਣ ਕੇ ਪਿੰਡ ਦੇ ਵਿੱਚ ਸਵਾਲ ਪੁੱਛਿਆ ਵਾ। ਸਾਡਾ ਪਿੰਡ ਅਧੂਰਾ ਵਾ ਇਹਨਾਂ ਕੰਮਾਂ ਤੋਂ, ਵਿਕਾਸ ਪੱਖੋਂ ਬਹੁਤ ਅਧੂਰਾ ਵਾ। ਪਿਛਲੀ ਟਰਮ ਦੇ ਵਿੱਚ ਵੀ ਮੈਂ ਨਹੀਂ ਕਹਿੰਦਾ ਕਿ ਮਤਲਬ ਕੋਈ ਮਾੜੇ ਕੰਮ ਇਹਨੇ ਸਰਪੰਚ ਨੇ ਕੀਤੇ ਆ, ਪਰ ਜਿੰਨੇ ਹੋਣੇ ਚਾਹੀਦੇ ਸੀ ਓਨੇ ਹੋਏ ਨਹੀਂ ਗੇ।
ਸਰਪੰਚ ਸਾਹਿਬ।
ਅਸੀਂ ਵੇਖੋ ਜੀ, ਇਹੋ ਜਿਹਾ ਪੱਖਪਾਤ ਪਿੰਡ ਦੇ ਵਿੱਚ ਨਹੀਂ ਰੱਖਣਾ ਚਾਹੁੰਦੇ। ਅਸੀਂ ਸਾਰਿਆਂ ਨੂੰ ਸਾਂਝਾ, ਪਹਿਲੋਂ ਵੀ ਸਾਡੇ ਕੋਲ ਲੰਬੜਦਾਰੀ ਆ, ਅਸੀਂ ਮਤਲਬ ਪੱਖਪਾਤ ਵੱਲ ਨਹੀਂ ਬਿਲਕੁਲ ਵੀ ਚੱਲਦੇ ਅਤੇ ਨਾ ਅਸੀਂ ਚੱਲਾਂਗੇ। ਅਸੀਂ ਇਹ ਉੱਪਰ ਉੱਠ ਕੇ ਇਹ ਪੱਖਪਾਤ ਤੋਂ ਅਤੇ ਸਾਰੇ ਕੰਮ ਕਰਾਵਾਂਗੇ। ਕਹਿੰਦਾ ਵਾਂ ਵੀ ਸਰਕਾਰ ਜਿਹੜੀ ਆ ਕੋਈ ਚੰਗੇ ਕੰਮ ਜਿਹੜੇ ਆ ਉਹ ਕਰਾਵੇ ਤਾਂ ਵਧੀਆ ਗੱਲ ਵਾ। ਸਾਰਿਆਂ ਪਿੰਡਾਂ 'ਚ ਹੀ ਵਿਕਾਸ ਹੋਣੇ ਚਾਹੀਦੇ ਆ, ਪਰ ਮੇਰੇ ਪਿੰਡ ਦਾ ਇਹ ਆ ਵੀ ਮੈਂ ਬੜਾ ਖੁਸ਼ ਹਾਂ ਜਿਹੜਾ ਕਿ ਤੁਸੀਂ ਆਣ ਕੇ ਮੇਰੇ ਪਿੰਡ ਦੇ ਵਿੱਚ ਸਾਨੂੰ ਕੋਈ ਸਵਾਲ ਜਵਾਬ ਪੁੱਛੇ ਆ। ਸਾਡਾ ਪਿੰਡ ਜਿਹੜਾ ਕਾਫੀ ਅਧੂਰਾ ਵਾ ਵਿਕਾਸ ਤੋਂ। ਅਸੀਂ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਜਿਹੜਾ ਪਿੰਡ ਦਾ ਵਿਕਾਸ ਹੋਵੇ। ਇੱਥੇ ਬੜੀ ਘਾਟ ਵਾ, ਬੜਿਆਂ ਕੰਮਾਂ ਦੀ ਘਾਟ ਵਾ। ਕੋਈ ਸਟੇਡੀਅਮ ਨਹੀਂ ਗਾ, ਕੋਈ ਸਕੂਲ ਨਹੀਂ ਗਾ, ਕੋਈ ਇੱਥੇ ਮਤਲਬ ਕਿ ਬੱਚਿਆਂ ਦੇ ਹੋਰ ਵੀ ਕੰਮਾਂ ਤੋਂ ਅਧੂਰਾ ਵਾ। ਕੋਈ ਇੱਥੇ ਆਪਣੇ ਦੂਜੇ ਕੰਮ ਨਹੀਂ ਗੇ ਇੱਥੇ ਬੱਚਿਆਂ ਦਾ। ਸਾਰੇ ਸਹੂਲਤਾਂ ਜਿਹੜੀਆਂ ਨੇ ਮੈਂ ਚਾਹੁੰਦਾ ਵਾਂ ਕਿ ਸਾਡੇ ਪਿੰਡ ਨੂੰ ਮਿਲਣ। ਕੋਈ ਜਗ੍ਹਾ ਨਹੀਂ ਗੀ, ਪਾਣੀ ਵਾਸਤੇ ਜਗ੍ਹਾ ਨਹੀਂ ਗੀ, ਰੂੜੀ ਵਾਸਤੇ ਜਗ੍ਹਾ ਨਹੀਂ ਗੀ। ਅਤੇ ਮੈਂ ਆਪਣੀ ਟਰਮ ਦੇ ਵਿੱਚ ਕੋਸ਼ਿਸ਼ ਕਰਾਂਗਾ ਕਿ ਆਮ ਆਦਮੀ ਪਾਰਟੀ ਨੂੰ ਵੀ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਸਾਡੇ ਪਿੰਡ ਵੱਲ ਧਿਆਨ ਦਿੱਤਾ ਜਾਵੇ ਅਤੇ ਅਸੀਂ ਵੱਧ ਤੋਂ ਵੱਧ ਪਿੰਡ ਦੇ ਵਿਕਾਸ ਜਿਹੜਾ ਉਹ ਕਰਾ ਸਕੀਏ।
ਸਰਪੰਚ ਸਾਹਿਬ, ਸਹੁੰ ਚੁੱਕ ਸਮਾਗਮ ਹੋਇਆ, ਕੁਲਦੀਪ ਸਿੰਘ ਧਾਲੀਵਾਲ ਮੰਤਰੀ ਸਟੇਜ 'ਤੇ ਇੱਕ ਬਿਆਨ ਦਿੱਤਾ ਕਿ ਬਹੁਤੇ ਪੰਚਾਇਤਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਨਹੀਂ ਹੁੰਦਾ। ਤੁਹਾਨੂੰ ਕੀ ਲੱਗਦਾ ਕਿ ਮਤਲਬ ਇਹਦੇ ਵਿੱਚ ਸੈਮੀਨਾਰ ਲਾਉਣ ਦੀ ਲੋੜ ਹੈਗੀ ਜਾਂ ਨਹੀਂ?
ਇਹ ਤੁਹਾਡੀ ਬਿਲਕੁਲ ਪੱਤਰਕਾਰ ਸਾਹਿਬ, ਬਿਲਕੁਲ ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ ਵਾ। ਇਹ ਜਿਹੜੇ ਨਵੇਂ ਬਣੇ ਸਰਪੰਚ ਵਾ, ਇਹਨਾਂ ਨੂੰ ਬਹੁਤੀਆਂ ਗੱਲਾਂ ਦਾ ਨਹੀਂ ਗਾ ਪਤਾ ਇਹਨਾਂ ਗੱਲਾਂ ਦਾ। ਅਤੇ ਮੈਂ ਧੰਨਵਾਦ ਕਰਾਂਗਾ ਜੇ ਕੋਈ ਇਹ ਚੰਗੇ ਸੈਮੀਨਾਰ, ਚੰਗੇ ਕੋਈ ਸਾਡੇ ਕੋਲ ਕੰਮ ਜਿਹੜੇ ਆ ਉਹ ਦੱਸ ਕੇ ਕਰਵਾਏ ਜਾਣ ਤਾਂ ਬਹੁਤ ਵਧੀਆ ਗੱਲ ਆ।
ਸਰਪੰਚ ਸਾਹਿਬ, ਹੁਣ ਸਿੱਖ ਭਾਈਚਾਰੇ ਵੱਡਾ ਦਿਨ ਆ ਰਿਹਾ, ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਮੈਂ ਬਹੁਤ ਖੁਸ਼ ਹਾਂ ਜੀ। ਮੈਂ ਕੋਟ ਕੋਟ ਵਧਾਈ ਦਿੰਦਾ ਵਾਂ ਪਿੰਡ ਵਾਸੀਆਂ ਨੂੰ ਵੱਡੇ ਦਿਨ ਦੀ ਕਿ ਮੇਰੇ ਪਿੰਡ ਦੇ ਵਿੱਚ ਕਾਫੀ ਕ੍ਰਿਸਚਨ ਭਾਈਚਾਰਾ ਵਾ। ਮੈਂ ਉਹਨਾਂ ਨਾਲ ਸਹਿਮਤ ਹਾਂ। ਮੈਂ ਉਹਨਾਂ ਦੇ ਇੱਕ ਨਾਲ ਪਹਿਲੋਂ ਤੋਂ ਹੀ ਮੋਢੇ ਨਾਲ ਮੋਢਾ ਜੋੜ ਕੇ ਤੁਰਿਆ ਵਾਂ ਅਤੇ ਮੈਂ ਹੁਣ ਵੀ ਉਹਨਾਂ ਦੇ ਨਾਲ ਤੁਰਾਂਗਾ। ਮੈਂ ਕੋਟ ਕੋਟ ਵਧਾਈ ਦਿੰਦਾ ਵਾਂ ਪਿੰਡ ਦੇ ਕ੍ਰਿਸਚਨ ਭਾਈਚਾਰੇ ਨੂੰ ਵੱਡੇ ਦਿਨ ਦੀ।